ਸਤਿ ਸ੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ ਸੰਧੂ, ਤੁਸੀਂ ਦੇਖ ਰਹੇ ਹੋ On Pro Punjabi. ਅੱਜ ਅਸੀਂ ਖੜੇ ਹਾਂ ਸਰਦੂਲਗੜ੍ਹ ਵਿਖੇ, ਸਰਦੂਲਗੜ੍ਹ ਦੇ ਬੱਸ ਸਟੈਂਡ ਦੇ ਉੱਪਰ ਖੜੇ ਹਾਂ। ਜਿਹੜੇ ਮਾਨਸਾ ਜ਼ਿਲ੍ਹੇ ਨੂੰ ਬੈਕਵਰਡ ਕਿਹਾ ਜਾਂਦਾ ਸੀ ਤੇ ਸਰਦੂਲਗੜ੍ਹ ਉਸ ਤੋਂ ਵੀ ਬੈਕਵਰਡ ਹੈ ਜਿਹੜਾ ਲੋਕ ਕਹਿੰਦੇ ਸੀ, ਤੇ ਉਸੇ ਸਰਦੂਲਗੜ੍ਹ ਦੇ ਵਿੱਚ ਮੈਡਲਾਂ ਦੀ ਜਿਹੜੀ ਝੜੀ ਲੱਗ ਚੁੱਕੀ ਹੈ। ਪਿਛਲੇ ਦਿਨੀ ਤੁਸੀਂ ਦੇਖਿਆ ਹੋਊ ਕਿ ਕਾਫੀ ਬੇਟੀਆਂ ਜਿਹੜੀਆਂ ਮੈਡਲ ਲੈ ਕੇ ਆਈਆਂ, ਆਪਣੀਆਂ ਬੱਚੀਆਂ ਗੋਲਡ ਮੈਡਲ ਲੈ ਕੇ ਆਈਆਂ, ਪੰਜਾਬ ਪੱਧਰੀ ਮੈਡਲ ਵੀ ਆਏ ਆ। ਤੇ ਹੁਣ ਨਿਊਜ਼ੀਲੈਂਡ ਖੇਡ ਕੇ ਪਿੰਡ ਝੰਡਾ ਕਲਾਂ ਦਾ, ਯਾਨੀ ਕਿ ਜਿਹਨੂੰ ਫੱਕਰ ਝੰਡਾ ਕਿਹਾ ਜਾਂਦਾ ਹੈ, ਉੱਥੋਂ ਦਾ ਇੱਕ ਸੋਨੀ ਨਾਂ ਦਾ ਜਿਹੜਾ ਮੁ- ਮੁੰਡਾ ਹੈਗਾ, ਤਾਂ ਉਹ ਬੈਸਟ ਜਾਫੀ ਦਾ ਜਿਹੜਾ ਖਿਤਾਬ ਨਿਊਜ਼ੀਲੈਂਡ ਚੋਂ ਲੈ ਕੇ ਜਿਹੜਾ ਆਇਆ, ਇੱਕ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ। ਤਾਂ ਸਾਡੇ ਕੋਲੇ ਮੈਂ ਅ, ਮੌਜੂਦ ਨੇ ਇੱਥੋਂ ਪਿੰਡ ਵਾਸੀ ਨੇ, ਇੱਥੇ ਭਰਵਾਂ ਸਵਾਗਤ ਹੈ ਜਿਹੜਾ ਵੀਰ ਦਾ ਇਹ ਕੀਤਾ ਗਿਆ ਹੈ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਜਾਣਨਾ ਚਾਹਾਂਗੇ, ਕੀ ਨਾਮ ਹੈ ਬਾਈ ਜੀ?
ਮਨਦੀਪ ਸਿੰਘ ਸੋਨੀ ਫੱਕਰ ਝੰਡਾ ਜੀ।
ਮਨਦੀਪ ਸਿੰਘ ਸੋਨੀ ਫੱਕਰ ਝੰਡਾ।
ਹਾਂਜੀ ਹਾਂਜੀ।
ਬਹੁਤ ਬਾਈ ਜੀ ਨਾਮ ਰੋਸ਼ਨ ਕੀਤਾ ਤੁਸੀਂ। ਪਹਿਲਾਂ ਤੁਹਾਡੇ ਦੇਖੋ ਖਿਡਾਰੀਆਂ ਦੀ ਤਾਂ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਵੀ ਫੈਕਟਰੀ ਹੈ ਇੱਕ ਝੰਡੇ ਦੇ ਵਿੱਚ, ਹਨਾ? ਤੇ ਲੇਕਿਨ ਜੇ ਦੇਖਿਆ ਜਾਵੇ ਪਹਿਲਾਂ ਜਿਵੇਂ ਬਿੰਦੀ ਨੇ ਬਹੁਤ ਨਾਮ ਰੋਸ਼ਨ ਕਰਿਆ, ਬਲਵਿੰਦਰ ਬਿੰਦੀ ਸਾਡੇ ਮਸ਼ਹੂਰ ਰਿਹਾ, ਤਾਂ ਉਸ ਤੋਂ ਬਾਅਦ ਹਰਦੇਵ ਨੇ, ਕਾਫੀ ਖਿਡਾਰੀ ਆ ਜਿਹੜੇ ਹੋਏ ਆ। ਤਾਂ ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਉੱਥੇ ਕਿੰਨਾ ਕੁ ਕੰਪੀਟੀਸ਼ਨ ਸੀ ਜਿਹੜਾ, ਕਿੰਨੇ ਕੁ ਮੁਕਾਬਲੇ ਦੇ ਦੌਰਾਨ ਕਿੰਨੀਆਂ ਟੀਮਾਂ ਸੀ, ਉਹ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰੋ।
ਜੀ ਮੁਕਾਬਲਾ ਤਾਂ ਬਹੁਤ ਟਫ ਸੀ, ਤੁਹਾਨੂੰ ਵੀ ਪਤਾ ਨਿਊਜ਼ੀਲੈਂਡ ਜੀ, ਉੱਥੇ ਵਰਲਡ ਕੱਪ ਹੀ ਹੋਇਆ, ਵਰਲਡ ਕੱਪ ਸੈਕਿੰਡ ਪੋਜੀਸ਼ਨ ਹੈ ਜੀ। ਊਂ ਇੱਕ ਲੋਕਲ ਮੈਚ ਦਾ ਬੈਸਟ ਹੈ ਜੀ ਮੈਂ। ਟਫ ਸੀ ਬਹੁਤ ਹੀ, ਬਸ ਬਾਹਰ ਪਿੰਡ ਦੀ ਥੋੜ੍ਹੇ ਸਪੋਰਟ ਹੋਣ ਕਰਕੇ ਅਤੇ ਪਰਮਾਤਮਾ ਦੀ ਕਿਰਪਾ ਸੀ, ਪਿੰਡਾਂ ਦੀ ਦੁਆਵਾਂ ਕਰਕੇ ਤਾਂ ਹੀ ਇੱਥੇ ਤੱਕ ਪਹੁੰਚੇ ਜੀ।
ਤੇ ਉੱਥੇ ਗ- ਆਪਣਾ ਜੇ ਆਪਾਂ ਬੈਸਟ ਮੰਨਿਆ ਜਾਵੇ ਤਾਂ ਕਿਹੜੀ ਟੀਮ ਨਾਲ ਜਿਹੜਾ ਤੁਹਾਡਾ ਫਸਵਾਂ ਮੁਕਾਬਲਾ ਹੋਇਆ ਸੀ?
ਹਾਂ ਜੀ, ਸਾਡਾ ਜੀ ਇਨ ਪਹਿਲਾ ਮੈਚ ਵਰਲਡ ਕੱਪ ਦਾ ਇੰਡੀਆ ਨਾਲ ਸੀ, ਦੂਜਾ ਨਿਊਜ਼ੀਲੈਂਡ ਨਾਲ ਸੀ, ਤੀਜਾ ਜੀ ਆਸਟ੍ਰੇਲੀਆ ਨਾਲ ਸੀ।
ਤੀਜਾ ਆਸਟ੍ਰੇਲੀਆ ਨਾਲ ਸੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਹ ਜਿਹੜਾ ਬੈਸਟ ਰੇਡਰ ਆ ਤੇ ਉਹ ਕੌਣ ਨਿਕਲਿਆ?
ਬੈਸਟ ਰੇਡਰ ਵਰਲਡ ਕੱਪ 'ਚੋਂ ਨਿਕਲਿਆ ਜੀ ਜਸ਼ਨ ਆਲਮਗੀਰ, ਬੈਸਟ ਜਾਫੀ ਸੀ ਅਮਰਤੌਲਕ। ਮੇਰਾ ਇੱਕ ਜੱਫਾ ਘੱਟ ਗਿਆ ਜੀ ਵਰਲਡ ਕੱਪ ਦੇ ਫਾਈਨਲ 'ਚ ਜੀ।
ਠੀਕ ਹੈ, ਠੀਕ ਹੈ।
ਤੇ ਉੱਦਾਂ ਜੀ ਮੈਂ ਇੱਕ ਲੋਕਲ ਮੈਚ ਦਾ ਬੈਸਟ ਹਾਂ ਜੀ। ਹਾਂ ਹਾਂ ਹਾਂਜੀ ਹਾਂਜੀ world cup second position.
ਅੱਛਾ, ਸੈਕੰਡ ਪੋਜੀਸ਼ਨ ਲੈ ਕੇ ਆਏ, Second position.
ਹਾਂਜੀ।
ਤੇ ਕਿ- ਕਿਵੇਂ ਦਾ ਹੁਣ ਮਾਣ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਹੋ ਰਿਹਾ ਜੀ।
ਬਹੁਤ ਵਧੀਆ ਲੱਗਦਾ।
ਹਾਂਜੀ ਹਾਂਜੀ।
ਤੇ ਹੁਣ ਅੱਗੇ ਹੋਰ ਕੀ ਉਮੀਦ ਹੈਗੀ ਹੈ?
ਬਸ ਜੀ ਹੁਣ ਪਰਮਾਤਮਾ ਨੂੰ ਪਤਾ ਜੀ ਜੋ।
ਹੁਣ ਪਿੱਛੇ ਮੁੜ ਕੇ ਨਹੀਂ ਦੇਖਣਾ, ਹਨਾ?
ਹਾਂਜੀ ਬਾਬਾ, ਹਾਂਜੀ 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 ਹਾਂਜੀ।
ਇਹੀ ਹੈ ਨਾ? ਬਿਲਕੁਲ ਬਿਲਕੁਲ। ਸਾਡੇ ਨਾਲ ਹੋਰ ਵੀ ਭਰਾ ਨੇ, ਕੀ ਨਾਮ ਹੈ ਜੀ?
ਹਾਂਜੀ, ਦਲਜੀਤ ਸਿੰਘ ਤੋਚੀ ਮੇਰਾ ਨਾਮ ਹੈ ਜੀ।
ਆ ਤੁਸੀਂ ਵੀ ਬਹੁਤ ਨਾਮ ਰੋਸ਼ਨ ਕਰਿਆ, ਬਹੁਤ ਦ- ਦੁਨੀਆ ਦੇਖੀ ਆ, ਦੁਨੀਆ 'ਚ ਖੇਡੇ ਹੋ, ਤਾਂ ਅੱਜ ਤੁਹਾਡਾ ਸ਼ਾਇਦ ਆਪਾਂ ਸ਼ਾਗਿਰਦ ਹੀ ਕਹਿ ਸਕਦੇ ਹਾਂ ਤੇ ਫੇਰ ਜਿੱਤ ਗਿਆ, ਤੇ ਕਿਵੇਂ ਲੱਗਦਾ ਹੈ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਪਿੰਡ ਦਾ ਨਾਂ ਉੱਚਾ ਕੀਤਾ ਜੀ। ਚਲੋ ਅਸੀਂ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਸਾਰੇ ਸ਼ਹਿਰਾਂ ਸ਼ਹਿਰ 'ਚ Kabaddi ਖੇਡ ਕੇ ਆਉਂਦੇ ਸੀ, ਪਰ ਅੱਜ ਵੀ ਸਾਡਾ ਛੋਟਾ ਜਵਾਨ ਪ- ਪਹਿਲਵਾਨ Kabaddi ਨਿਊਜ਼ੀਲੈਂਡ ਖੇਡ ਕੇ ਆਇਆ, ਬਹੁਤ ਵਧੀਆ। ਯਾਨੀ ਕਿ ਕਲੱਬਾਂ ਦੇ ਮੈਚ ਸੀ ਪਹਿਲਾਂ, ਉਹਨਾਂ 'ਚ ਵੀ ਇਹ ਫਸਟ ਜਾਫੀ ਰਿਹਾ ਜੀ। ਫਿਰ ਇਹਨੇ ਆਪਣਾ ਵਰਲਡ ਕੱਪ ਸੀ, ਉਹਦੇ ਵੀ ਜੱਫੇ ਵਧੀਆ ਲਾਇਆ, ਸੋਹਣਾ ਮੈਚ ਵਧੀਆ ਖੇਡਿਆ, ਬਹੁਤ ਵਧੀਆ ਜੀ।
ਆ ਤੋਚੀ ਬਾਈ, ਤੁਸੀਂ ਵੀ Kabaddi ਖੇਡਦੇ ਰਹੇ ਹੋ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਸੀ ਮਾਨਸਾ ਜ਼ਿਲ੍ਹੇ ਨੂੰ ਜਾਂ ਸਰਦੂਲਗੜ੍ਹ ਏਰੀਏ ਨੂੰ ਬੈਕਵਰਡ ਏਰੀਆ ਕਿਹਾ ਜਾਂਦਾ ਸੀ, ਤੇ ਅੱਜ ਕਿਵੇਂ ਮਾਣ ਮਹਿਸੂਸ ਹੁੰਦਾ ਹੈ?
ਹੁਣ ਉਹ ਬੈਕਵਰਡ ਦੀ ਗੱਲ ਦੂਰ ਦੂਰ ਬਹੁਤ ਦੂਰ ਚਲ ਗਈ ਜੀ। ਆਪਣੇ ਜ਼ਿਲ੍ਹੇ ਦੇ ਅਤੇ ਮਾਨਸਾ ਜ਼ਿਲ੍ਹੇ ਦੇ ਬਹੁਤ ਪਹਿਲ ਭਲਵਾਨ ਹੋਏ, ਕੋ ਬਹੁਤ ਕੁੜੀਆਂ ਵੀ ਬਹੁਤ ਵਧੀਆ ਗੋਲਡ ਮੈਡਲ ਲੈ ਕੇ ਆ ਅਤੇ ਬ ਬੇਟੇ ਵੀ ਆਪਣੇ ਸਰਦੂਲਗੜ੍ਹ ਦੇ ਸ਼ਹਿਰ ਵਿੱਚ ਦੇਖੋ ਤੁਸੀਂ, ਦਸ ਵੀਹ ਦਿਨ ਪੈਂਦੇ ਕੋਈ ਨਾ ਕੋਈ ਬਾਹਰੋਂ ਆ ਆ ਰਿਹਾ, ਕੋਈ ਤਗੜਾ ਹੋ ਕੇ ਆ ਰਿਹਾ, ਕੋਈ ਅਫਸਰ ਬਣ ਕੇ ਆ ਰਿਹਾ, ਕੋਈ Kabaddi ਖੇਡ ਕੇ ਆ ਰਿਹਾ, ਕੋਈ ਰੇਸਰ ਆ ਰਿਹਾ, ਕੋਈ ਯਾਨੀ ਕਿ ਹਾਕੀ ਟੀਮ ਲਾ ਲਓ ਜਾਂ ਇੱਦਾਂ ਵੀ।
ਬਹੁਤ ਬੱਚੀਆਂ ਗੋਲਡ ਮੈਡਲ ਲੈ ਕੇ ਆਈਆਂ, ਹਰ ਮਹੀਨੇ ਕੋਈ ਨਾ ਕੋਈ ਆਉਂਦਾ ਹੈ। ਹੂੰ
ਤਗੜੇ ਹੋ ਕੇ ਆ ਰਹੇ, ਬਹੁਤ ਵਧੀਆ। ਹੁਣ ਉਹ ਬੈਕਵਰਡ ਵਾਲਾ ਕੰਮ ਗਿਆ ਹੁਣ ਆਪਣੇ ਜੀ।
ਕੀ ਕਹਿਣਾ ਚਾਹੋਗੇ ਜੀ, ਆਪਣੇ ਪਿੰਡ ਦਾ ਇੱਕ ਪਲੇਅਰ ਹੈ ਜਿਹੜਾ ਬੈਸਟ ਨਿਕਲ ਕੇ ਆਇਆ ਅੱਜ, ਉਸ ਨੂੰ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦਾ ਇਹ ਬੇਟਾ ਸੋਨੀ ਫੱਕਰ ਝੰਡਾ, ਜੋ world kabaddi cup New Zealand ਖੇਡ ਕੇ ਆਇਆ ਜੀ ਤੇ ਜਾਫੀ ਵਿੱਚ ਇਹਦੀ ਸੈਕਿੰਡ ਪੋਜੀਸ਼ਨ ਹੈ ਜੀ। ਸਾਡੇ ਪਿੰਡ ਵਾਸਤੇ ਮਾਣ ਵਾਲੀ ਗੱਲ ਇਹ ਜੀ, ਜਿਹੜੇ ਪ- ਸਾਡੇ ਭਲਵਾਨ ਨੇ ਉਹ ਨਸ਼ਿਆਂ ਤੋਂ ਦੂਰ ਨੇ ਜੀ ਤੇ ਪੰਜਾਬ ਸਰਕਾਰ ਵੀ Kabaddi ਨੂੰ ਪ੍ਰਫੁੱਲਤ ਕਰਨ ਵਾਸਤੇ ਪੂਰਾ ਪੂਰਾ ਸਹਿਯੋਗ ਦੇ ਰਹੀ ਹੈ ਜੀ। ਤੇ ਅਸੀਂ ਵੀ ਉਮੀਦ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਜੀ ਵੀ ਇਸ ਤੋਂ ਵੱਧ ਖਿਡਾਰੀਆਂ ਨੂੰ ਸਹਿਯੋਗ ਦੇ ਕੇ ਤੇ ਨਸ਼ਿਆਂ ਤੋਂ ਬਚ ਜਾਣਗੇ ਜੀ। ਤੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਨਾਲ ਦੀ ਨਾਲ ਇਹਨਾਂ ਭਲਵਾਨਾਂ ਦਾ ਵੀ ਧੰਨਵਾਦ ਹੈ ਜੀ, ਜਿਹੜੇ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਸਿਹਤ ਨੂੰ ਕਾਮਯਾਬ ਰੱਖਦੇ ਨੇ ਤੇ ਇਲਾਕੇ ਦਾ ਨਾਂ ਤੇ ਪੰਜਾਬ ਦਾ ਨਾਂ ਅ, ਰੋਸ਼ਨ ਕਰਦੇ ਨੇ ਜੀ।
ਇਹ ਇਹੋ ਜਿਹੇ ਖਿਡਾਰੀਆਂ ਵਾਸਤੇ ਜੋ ਗੋਲਡ ਮੈਡਲ ਲੈ ਕੇ ਆਉਂਦੇ ਆ ਜਾਂ ਸੈਕੰਡ ਪੋਜੀਸ਼ਨਾਂ ਹਾਸਲ ਕਰਦੇ ਆ, ਤਾਂ ਉਹਨਾਂ ਵਾਸਤੇ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕਰਨਾ ਚਾਹੀਦਾ ਤੇ ਕੋਈ ਇਸ ਤਰ੍ਹਾਂ ਦੀ ਮੰਗ?
ਦੇਖੋ ਜੀ, ਸਰਕਾਰ ਵੱਲੋਂ ਜੋ ਗੋਲਡ ਮੈਡਲ ਮੈਡਲਾਂ ਵਾਸਤੇ ਜਾਂ ਜੋ ਵੀ ਜੇਤੂ ਆਉਂਦੇ ਨੇ, ਉਹਨਾਂ ਨੇ ਸਰਕਾਰ ਨੇ ਇਨਾਮ ਰੱਖੇ ਹੋਏ ਨੇ ਪੰਜਾਹ ਲੱਖ ਦਾ, ਕਰੋੜ ਦਾ, ਉਹ ਸ਼ਾਇਦ ਨ- ਨਗਦ ਰਾਸ਼ੀ ਹੀ ਭਲਵਾਨਾਂ ਨੂੰ ਦੇ ਰਹੇ ਨੇ ਜੀ।
ਬਾਕੀ ਨਾਲ ਨੌਕਰੀ ਵਗੈਰਾ ਵੀ ਚਾਹੀਦੀ ਹੈ, ਹਨਾ?
ਹਾਂਜੀ, ਨੌਕਰੀ ਵੀ ਜ਼ਰੂਰੀ ਹੈ ਜੀ।
ਕਿਉਂਕਿ ਇੰਨਾ ਸੰਘਰਸ਼ ਲੜਿਆ, ਆਪਦੀ ਸਾਰੀ ਜ਼ਿੰਦਗੀ ਦਾਅ ਤੇ ਲਾ ਕੇ।
ਹਾਂਜੀ, ਬੇ ਬੇਰੁਜ਼ਗਾਰ ਬੇਰੁਜ਼ਗਾਰੀ ਕਰਕੇ ਨੌਕਰੀ ਵੀ ਭਲਵਾਨਾਂ ਨੂੰ ਜ਼ਰੂਰੀ ਹੈ ਜੀ।
ਬਿਲਕੁਲ ਬਿਲਕੁਲ।
ਜੀ।
ਹਾਂ, ਸਾਡੇ ਨਾਲ ਇੱਧਰ ਹੋਰ ਝੰਡਾ ਕਲਾਂ ਤੋਂ ਨੇ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ, ਐਕਸ ਸਰਪੰਚ ਝੰਡਾ ਕਲਾਂ ਜੀ।
ਆ ਸਰਪੰਚ ਸਾਹਿਬ, ਜੇ ਗੱਲ ਕਰੀਏ ਤਾਂ ਦੇਖੋ ਬਹੁਤ ਖਿਡਾਰੀ ਆਪਣੇ ਪਿੰਡ ਝੰਡਾ ਕਲਾਂ ਦੇ ਵਿੱਚੋਂ ਨਿਕਲਿਆ, ਨਾਮ ਹੈ ਜਿਹੜਾ ਪੂਰੀ ਦੁਨੀਆ ਤੇ ਰੋਸ਼ਨ ਕਰਿਆ, ਤੇ ਅੱਜ ਇਹ ਛੋਟੀ ਉਮਰ ਦਾ ਜਿਹੜਾ ਨੌਜਵਾਨ ਹੈ ਇਹ ਵੀ ਅੱਜ ਜਿਹੜਾ ਨਿਊਜ਼ੀਲੈਂਡ ਖੇਡ ਕੇ ਤੇ ਸੈਕੰਡ ਪੋਜੀਸ਼ਨ ਹਾਸਲ ਕਰਕੇ ਆਇਆ ਆਇਆ ਤਾਂ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦਾ ਬਹੁਤ ਮਾਣ ਵਧਿਆ ਹੈ, ਬਾਕੀ ਪੰਜਾਬ ਦਾ ਹੀ ਬਹੁਤ ਮਾਣ ਵਧਿਆ ਜੀ ਇਸ ਗੱਲ ਨਾਲ। ਸਾਡਾ ਛੋਟਾ ਜਿਹਾ ਬੱਚਾ ਜਾ ਕੇ ਆਇਆ, ਵਰਲਡ ਕੱਪ ਖੇਡ ਕੇ ਉਹਦੇ ਵਿੱਚ ਸੈਕਿੰਡ ਪੋਜੀਸ਼ਨ ਕੀਤੀ ਹੈ। ਪਹਿਲਾਂ ਵੀ ਸਾਡੇ Kabaddi ਦੇ ਬਹੁਤ ਪਲੇਅਰ ਜਾ ਕੇ ਆਏ ਨੇ, ਇੰਟਰਨੈਸ਼ਨਲ ਪਲੇਅਰ ਰਹੇ ਨੇ। ਅੱਜ ਹੋਰ ਵੀ ਉੱਚਾ ਮਾਣ ਹੋਇਆ ਪਿੰਡ ਦਾ ਔਰ ਸਾਡਾ ਵੀ ਨਾਲ ਹੋਇਆ। ਅੱਗੇ ਤੋਂ ਵੀ ਅਸੀਂ ਹੋਰ ਉਪਰਾਲੇ ਕਰਦੇ ਰਹਾਂਗੇ ਜੋ ਇਦਾਂ ਦੇ ਬੱਚੇ ਪੈਦਾ ਹੁੰਦੇ ਰਹਿਣ, ਜਾ ਕੇ ਇੰਟਰਨੈਸ਼ਨਲ ਖੇਡ ਕੇ ਆਉਂਦੇ ਰਹਿਣ ਜੀ।
ਜਿਹੜੇ ਹੁਣ ਸਰਪੰਚ ਸਾਹਿਬ ਬਹੁਤ ਸਾਰੇ ਖਿਡਾਰੀ ਆ ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਜਾ ਰਹੇ ਆ ਨਾ, ਆਪਾਂ ਨੂੰ ਵੀ ਪਤਾ ਦੇਖੋ ਨਾ ਨੌਜਵਾਨੀ ਜਿਹੜੀ ਨਸ਼ੇ ਵੱਲ ਡੁੱਬ ਰਹੀ ਹੈ, ਤਾਂ ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਮੈਸੇਜ ਹੁਣ ਵੇਖੋ, ਇੱਕ ਇਹ ਛੋਟਾ ਜਿਹਾ ਬੱਚਾ ਜਾ ਕੇ ਆਇਆ, ਬਹੁਤ ਸੁਧਾਰ ਕਰ ਰਹੇ ਨੇ ਬੱਚੇ ਛੋਟੇ ਹੋਰ ਵੀ ਖੇਡ ਰਹੇ ਨੇ। ਉਹਨਾਂ ਨੂੰ ਮੈਸੇਜ ਇਹ ਹੀ ਹੈ, ਇਹਦੇ ਬੰਨੇ ਵੇਖ ਕੇ ਸਿੱਖਣ, ਜੋ ਇਹਦਾ ਮਾਣ ਵਧਿਆ ਉਹਨਾਂ ਨੂੰ ਵੀ ਸਿੱਖਣਾ ਚਾਹੀਦਾ ਵੇਖ ਕੇ ਵੀ ਇਹਦਾ ਮਾਣ ਵਧਿਆ, ਜਾਂ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਵੱਡੇ ਵੱਡੇ ਉਪਰਾਲੇ ਕਰਕੇ ਮਿਹਨਤ ਕਰਨੀ ਚਾਹੀਦੀ, ਮਿਹਨਤ ਕਰਕੇ ਹੋਰ ਅੱਗੇ ਆਉਣਾ ਚਾਹੀਦਾ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਿੰਗਾਰ ਸਿੰਘ ਜੀ।
ਆਪਣਾ ਕੀ ਲੱਗਦਾ ਜੀ?
ਆਪਣਾ ਭਤੀਜਾ ਹੀ ਹੈ ਜੀ।
ਤੇ ਅੱਜ ਕਿਵੇਂ ਮਾਣ ਮਹਿਸੂਸ ਹੁੰਦਾ?
ਬਹੁਤ ਵਧੀਆ ਮਸੂ ਮਾਣ ਹੁੰਦਾ ਹੈ ਕਿ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਇਸ ਮੁੰਡੇ ਨੇ।
ਆਪਣੇ ਘਰ ਦਾ ਨਾਮ, ਮਾਂ ਪਿਓ ਦਾ ਨਾਮ, ਪਿੰਡ ਦਾ, ਇਲਾਕੇ ਦਾ ਨਾਮ ਰੋਸ਼ਨ ਕੀਤਾ।
ਹਾਂਜੀ ਹਾਂਜੀ ਹਾਂਜੀ, ਸਭ, ਹਾਂਜੀ, ਪੰਜਾਬ ਦਾ ਹੀ ਨਾਂ ਰੋਸ਼ਨ ਕੀਤਾ ਜੀ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਕੀ ਮੈਸੇਜ ਹੈ ਹੁਣ ਨੌਜਵਾਨਾਂ ਨੂੰ?
ਬਸ ਇਹੀ ਹੈ ਕਿ ਨਸ਼ਿਆਂ ਤੋਂ ਥੋੜ੍ਹਾ ਦੂਰ ਰਹਿਣ ਬੱਚੇ ਅਤੇ ਅਗਾਂਹ ਭਲਵਾਨੀ ਵੱਲੇ ਜੁੜਨ ਵੱਧ ਤੋਂ ਵੱਧ।
ਬਹੁਤ ਵਧੀਆ ਗੱਲ ਹੈ। ਇੱਕ ਇੱਧਰ ਭਰਾ ਜੀ ਖੜੇ, ਕੀ ਨਾਮ ਹੈ ਜੀ ਆਪਣਾ?
ਸੁਖਚੈਨ ਸਿੰਘ ਭੁੱਲਰ।
ਸੁਖਚੈਨ ਸਿੰਘ ਜੀ, ਕੀ ਲੱਗਦਾ ਗਾ ਅੱਜ ਦੇਖੋ ਨੌਜਵਾਨ ਹੈ ਜਿਹੜਾ ਜਿੱਤ ਕੇ ਆਏ ਇੱਕ ਵਰਲਡ ਕੱਪ ਖੇਡ ਕੇ ਤੇ ਬੈਸਟ ਜਾਫੀ ਦਾ ਜਿਹੜਾ ਸੈਕੰਡ ਖਿਤਾਬ ਹੈ ਉਹ ਵੀ ਲੈ ਕੇ ਆਇਆ। ਤਾਂ ਨੌਜਵਾਨ ਜਿਹੜੇ ਬਹੁਤ ਸਾਰੇ ਇਹੋ ਜਿਹੇ ਵੀ ਨਸ਼ਿਆਂ ਦੀ ਦਲਦਲ ਵਿੱਚ ਵੀ ਜਾ ਰਹੇ ਆ, ਤੇ ਉਹੋ ਜਿਹੇ ਲੋਕਾਂ ਨੂੰ ਕੀ ਮੈਸੇਜ ਹੈਗਾ?
ਪਹਿਲਾਂ ਤਾਂ ਸਾਰਾ ਕਵਰੇਜ ਕਰ ਰਿਹਾ ਮੀਡੀਆ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜੋ ਸਾਡੇ ਫੰਕਸ਼ਨ ਨੂੰ ਕਵਰੇਜ ਕਰ ਰਹੇ ਨੇ। ਤੇ ਦੂਜੇ ਨੰਬਰ ਤੇ ਮੈਂ ਸਾਰੇ ਜਨਰੇਸ਼ਨ ਨੂੰ ਇਹੀ ਇੱਕ ਮੈਸੇਜ ਥਰੂ ਦੇ ਇਹਨਾਂ ਦੇ ਥਰੂ ਹੀ ਦੇਣਾ ਚਾਹੁੰਦਾ ਕਿ ਦੇਖੋ, ਇਹ ਛੋਟਾ ਜਿਹਾ ਮੁੰਡਾ ਛੋਟੀ ਉਮਰ ਦੇ ਵਿੱਚ ਐਡੀਆਂ ਮੱਲਾਂ ਮਾਰ ਸਕਦਾ ਹੈ ਤੇ ਤੁਸੀਂ ਕੀ ਨਹੀਂ ਕਰ ਸਕਦੇਗੇ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਨਸ਼ਿਆਂ ਤੋਂ ਬਚੋ। ਜੇ ਤੁਸੀਂ ਜ਼ਿਆਦਾ ਲੰਬਾ ਸਮਾਂ ਖੇਡਣਾ ਹੈ ਤੇ ਨਸ਼ਿਆਂ ਤੋਂ ਰਹਿਤ ਰਹਿਣਾ ਪਏਗਾ ਤੁਹਾਨੂੰ, ਤੇ ਨਸ਼ਿਆਂ ਨਾਲ ਸੱਟਾਂ ਫੇਟਾਂ ਵੀ, ਤੇ ਤੁਸੀਂ ਖੇਡ ਵੀ ਨਹੀਂ ਸਕਦੇਗੇ।
ਹਾਂ, ਇੱਕ ਇੱਕ ਬਾਈ ਜੀ, ਆਪਣੇ ਏਰੀਏ ਦੇ ਵਿੱਚ ਜਾਂ ਤੁਹਾਡੇ ਪਿੰਡ ਦੇ ਵਿੱਚ ਹੀ ਆਪਾਂ ਕਹਿ ਸਕਦੇ ਹਾਂ ਤੇ ਖਾਸ ਘਾਟ ਹੈ ਵੀ ਚੰਗੇ ਗਰਾਊਂਡ ਵਗੈਰਾ ਜਾਂ ਚੰਗੇ ਕੋਚ ਵਗੈਰਾ ਨਹੀਂ ਹੈਗੇ। ਆਪਦੇ ਪੱਧਰ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਅੱਗੇ ਜਾ ਰਹੀ ਹੈ, ਤਾਂ ਉਸ ਦੇ ਸਰਕਾਰ ਨੂੰ ਕੀ ਅਪੀਲ ਹੈ?
ਦੇਖੋ ਜੀ, ਸਾਡੇ ਹੁਣ ਤੱਕ ਕਰੀਬ ਗਿਆਰਾਂ ਇੰਟਰਨੈਸ਼ਨਲ ਮੁੰਡੇ ਤੌਰ ਤੇ ਖੇਡ ਚੁੱਕੇ ਨੇ, ਤੇ ਸਾਡੇ ਕੋਈ ਸਟੇਡੀਅਮ, ਸਾਡੇ ਕੋਈ ਗਰਾਊਂਡ ਵਗੈਰਾ ਨਹੀਂ ਹੈ, ਤੇ ਕੋਈ ਖਾਸ ਜਿੰਮਾਂ ਦਾ ਵੀ ਸਾਡੇ ਕੋਈ ਪ੍ਰਬੰਧ ਨਹੀਂ ਹੈ, ਤੇ ਨਾ ਹੀ ਕੋਈ ਸਾਡੇ ਕੋਚ ਹੈ। ਇੱਕ ਦੂਜੇ ਨੂੰ ਵੇਖ ਵੇਖ ਕੇ ਹੀ ਸਿੱਖ ਰਹੇ ਨੇ। ਸਾਨੂੰ ਕੋਈ ਸਪੈਸ਼ਲ ਕੋਈ ਸਰਕਾਰ ਵੱਲੋਂ ਕੋਈ ਕੋਚ ਨਹੀਂ ਮਿਲਿਆ। ਮੈਂ ਮੰਗ ਸਰਕਾਰ ਤੋਂ ਵੀ ਕਰਦਾ ਵੀ ਸਾਨੂੰ ਕੋਈ ਵਧੀਆ ਸਟੇਡੀਅਮ ਦਿੱਤਾ ਜਾਏ, ਵਧੀਆ ਕੋਚ ਦਿੱਤੇ ਜਾਣ। ਇਸ ਤੋਂ ਇਲਾਵਾ ਹੋਰ ਵੀ ਮੁੰਡੇ ਬਹੁਤ ਸੋਹਣਾ ਖੇਡ ਰਹੇ ਨੇ ਜਿਹੜੇ ਉਹ ਵੀ ਆਪਦਾ ਵਧੀਆ ਉੱਚਾ ਨਾਮ ਕਮਾ ਸਕਦੇ ਨੇ, ਤੇ ਸਾਨੂੰ ਸਟੇਡੀਅਮ ਵਗੈਰਾ ਜਾਂ ਜਿੰਮਾਂ ਵਗੈਰਾ ਦਾ ਸਾਨੂੰ ਸਰਕਾਰ ਤੋਂ ਇਹੀ ਸਾਡੀ ਮੰਗ ਹੈ।
ਬਹੁਤ ਬਹੁਤ ਵਧੀਆ ਗੱਲ ਹੈ। ਤੁਸੀਂ ਦੇਖਿਆ ਕਿ ਕਿਵੇਂ ਨਿਊਜ਼ੀਲੈਂਡ ਖੇਡ ਕੇ ਇੱਕ ਨੌਜਵਾਨ ਹੈ ਜਿਹੜਾ ਹਾਂ ਇੱਥੇ ਪਹੁੰਚਿਆ ਹੈਗਾ ਤੇ ਇੱਥੇ ਜਿਹੜਾ ਲੋਕ ਹੈ ਉਸ ਨੂੰ ਵਧਾਈਆਂ ਦੇ ਰਿਹਾ ਹੈ ਤੇ ਆਓ ਭਗਤ ਜੀ ਆਇਆਂ ਨੂੰ ਕਹਿ ਰਹੇ ਨੇ, ਤੇ ਉਮੀਦ ਕਰਦੇ ਹਾਂ ਕਿ ਹੋਰ ਬਹੁਤ ਸਾਰੇ ਮੁੰਡੇ ਆ ਜਿਹੜੇ ਇੰਟਰਨੈਸ਼ਨਲ ਖੇਡ ਕੇ ਗੋਲਡ ਮੈਡਲ ਲੈ ਕੇ ਆਪਣੀ ਇਸ ਧਰਤੀ ਦੇ ਵਿੱਚ ਪਹੁੰਚਣਗੇ ਤੇ ਆਪਣੇ ਜਿਹੜਾ ਏਰੀਏ ਦਾ, ਮਾਂ ਪਿਓ ਦਾ ਨਾਮ ਹੈ ਜਿਹੜਾ ਰੋਸ਼ਨ ਕਰਨਗੇ। ਇਸੇ ਤਰ੍ਹਾਂ ਹੀ ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ, ਅਗਲੀ ਖਬਰ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਸਰਦੂਲਗੜ੍ਹ ਤੋਂ ਖਾਸ ਰਿਪੋਰਟ।